ਕੌਮਾਂ ਨੂੰ ਮਰਨ ਦਾ ਢੰਗ ਆਇਆ ਤੇ ਉਹ ਕਿਸੇ ਦੇ ਮਾਰਿਆਂ ਮਰਦੀਆਂ ਇਹ ਨਹੀਂ। ਜਿਹੜੀਆਂ ਕੌਮਾਂ ਦੇ ਵਿੱਚ ਨਹੀਂ ਗਦਾਰ ਹੁੰਦੇ, ਉਹ ਕੌਮਾਂ ਤਾਂ ਕਿਸੇ ਤੋਂ ਹਰਦੀਆਂ ਨਹੀਂ।
ਖਾਤਰ ਦੇਸ਼ ਦੀ ਜੋ ਮੈਦਾਨ ਆਇਆ, ਆਸਾਂ ਰੱਖੀਆਂ ਉਸ ਨੇ ਘਰ ਦੀਆਂ ਇਹ ਨਹੀਂ। ਲੈ ਸਕੇ ਖਿਤਾਬ ਨਾ ਲੀਡਰੀ ਦਾ, ਜਿਹਦੇ ਵਿੱਚ ਪਿਆਰ ਦੀਆਂ ਦਰਦੀਆਂ ਨਹੀਂ।
ਪਤਾ ਏ ਉਹਨਾਂ ਨੂੰ ਕੀ ਰੰਗਰੂਟੀਆਂ ਦਾ, ਜਿਨ੍ਹਾਂ ਪਾ ਕੇ ਵੇਖੀਆਂ ਵਰਦੀਆਂ ਇਹ ਨਹੀਂ। ਬੇੜੀ ਕਾਗਜ਼ਾਂ ਦੀ ਨਹੀਂ ਪਾਰ ਲਾਉਂਦੀ, ਪੈਰ ਸੰਗਤਾਂ ਉਸ ਤੇ ਧਰਦੀਆਂ ਨਹੀਂ।
ਫੜਾਂ ਫੋਕੀਆਂ ਨੂੰ ਜਿਹੜਾ ਮਾਰ ਛੱਡੇ, ਗੱਲਾਂ ਹੁੰਦੀਆਂ ਕਦੇ ਉਸ ਨਰ ਦੀਆਂ ਇਹ ਨਹੀਂ। ਵਿੱਚ ਧਰਮ ਦੇ ਸਦਾ ਉਹ ਕਾਇਮ ਰਹਿੰਦੇ, ਤਾਂਘਾਂ ਜਿਨ੍ਹਾਂ ਨੂੰ ਦੋਸਤੋ ਜਰਦੀਆਂ ਨਹੀਂ।
ਓ ਮੌਤ ਵਿੱਚ ਜਵਾਨਾਂ ਦੀ ਜ਼ਿੰਦਗੀ ਏ, ਤੇ ਭੇਡਾਂ ਸ਼ੇਰ ਦੀ ਜੂਹ ਵਿੱਚ ਚਰਦੀਆਂ ਇਹ ਨਹੀਂ। ਜਿਹੜੀਆਂ ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ, ਸਿਰ ਕਿਸੇ ਦੇ ਪੈਰਾਂ ਤੇ ਧਰਦੀਆਂ ਨਹੀਂ।
ਫਿਰ ਵਿੱਚ ਧਰਮ ਦੇ ਸਦਾ ਕਾਇਮ ਰਹਿੰਦੇ, ਕਾਇਮ ਰਹਿੰਦੇ ਉਹ ਵਿੱਚ
ਧਰਮ ਦੇ ਸਦਾ ਉਹ ਕਾਇਮ ਰਹਿੰਦੇ, ਵਿੱਚ ਧਰਮ ਦੇ ਸਦਾ ਉਹ ਕਾਇਮ ਰਹਿੰਦੇ, ਤਾਂਘਾਂ ਜਿਨ੍ਹਾਂ ਨੂੰ ਦੋਸਤੋ ਜਰਦੀਆਂ ਨਹੀਂ।
ਜਿਹੜੀਆਂ ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ, ਓ ਰਾਜ ਕੀਤੇ, ਹਾਂ ਰਾਜ ਕੀਤੇ, ਉਹ ਜਿਹੜੀਆਂ
ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ, ਜਿਹੜੀਆਂ ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ, ਉਹ ਸਿਰ ਕਿਸੇ ਦੇ ਪੈਰਾਂ ਤੇ
ਧਰਦੀਆਂ ਨਹੀਂ।